ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Maan Dairy Farm ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਵਹਿੜ ਲੈ ਕੇ ਆਏ ਹਾਂ। ਇਹਦੀ ਪੂਰੀ ਡਿਟੇਲ ਤੋਂ ਪਹਿਲਾਂ ਜਿਹੜੇ ਵੀਰ ਭਰਾ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਹੁਣ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਇਸ ਵਹਿੜ ਦੀ ਡਿਟੇਲ। ਇਹ ਵਹਿੜ ਪਹਿਲਾ ਸੂਆ ਜੀ, ਸੂਣ ਦੇ ਵਿੱਚ 10 ਦਿਨ ਬਾਕੀ ਹੈ। ਕਾਲੀ ਡੱਬੀ ਵਹਿੜ ਹੈ, ਕੱਦ ਕਾਠ ਮੀਡੀਅਮ ਹਾਈਟ, ਛੋਟੇ ਛੋਟਿਆਂ 'ਚ ਪੈਂਦੀ ਹੈ, ਬਾਹਲੀ ਵੱਡੀ ਹੈ ਨਹੀਂ ਵੀਰੇ, ਬਾਹਲੀ ਵੱਡੀ ਵਹਿੜ ਨਹੀਂ ਗੀ। ਕੱਦ ਕਾਠ ਵੀ ਨਾਰਮਲ ਆ, ਬਾਹਲੀ ਛੋਟੀ ਵੀ ਹੈ ਨਹੀਂ ਗੀ। ਸੂਣ ਦੇ ਵਿੱਚ 10 ਦਿਨ ਬਾਕੀ ਹੈ। ਥਣ ਪੂਰਾ ਮੁੱਠੀ ਵਾਲਾ ਲੱਗਿਆ ਹੋਇਆ, ਚਾਰੇ ਥਣ ਗੈਪ ਤੇ ਆ, ਚਾਰ ਹੀ ਥਣ ਆ, ਕੋਈ ਵਾਧੂ ਥਣ ਨਹੀਂ। ਅਡਰ ਦੀ ਕੁਆਲਿਟੀ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ, ਵਧੀਆ ਅਡਰ ਤਿਆਰ ਕਰਦੀ ਹੋਈ, 10 ਦਿਨਾਂ ਦੇ ਵਿੱਚ ਪੂਰਾ ਅਡਰ ਤਿਆਰ ਕਰ ਜਾਣਾ। ਇਹ ਪਿੰਡ ਲਾਲ ਬਾਈ ਹੈ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਮੇਰਾ ਨਾਮ ਜਗਪ੍ਰੀਤ ਸਿੰਘ ਹੈ। ਫੋਨ ਨੰਬਰ 9478122794। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ। ਦੁੱਧ 11-12 ਲੀਟਰ ਖੁੱਲ੍ਹਾ ਪਾ ਦੂਗੀ। ਰੇਟ ਇਹਦਾ ਦੇਣ ਲੈਣ 35,000 ਰੁਪਿਆ ਹਾਂ ਨਾ ਜੀ, ਵਿੱਚੋਂ ਥੋੜ੍ਹਾ ਬਹੁਤਾ ਮਾਣ ਤਾਨ ਹੋ ਜਾਊਗਾ, ਬਾਹਲਾ ਨਹੀਂ ਹੋਣਾ ਜੀ। ਧੰਨਵਾਦ।